ਹਾਂਜੀ, ਆਪਾਂ ਨਾ ਜਿਵੇਂ ਦੇਖਦੇ ਹਾਂ ਵੀ ਦਰੱਖਤਾਂ ਦੇ ਕਈ ਦਰੱਖਤਾਂ, ਜਿਵੇਂ ਤੁਹਾਨੂੰ ਮੇਰੇ ਮਗਰ ਵੀ ਦਿਖ ਰਹੇ ਹੋਣੇ, ਕਈਆਂ ਦੇ ਪੱਤੇ ਗੂੜ੍ਹੇ ਹਰੇ ਹੁੰਦੇ, ਕਈਆਂ ਦੇ ਫਿੱਕੇ ਹਰੇ ਹੁੰਦੇ, ਕਈਆਂ ਦੇ ਟਾਈਮ ਨਾਲ ਪੀਲੇ ਹੋ ਜਾਂਦੇ ਆ, ਪੱਤਝੜ ਵੇਲੇ ਪੀਲੇ ਹੋ ਜਾਂਦੇ ਤੇ ਕਈਆਂ ਦੇ ਲਾਲ ਵੀ ਹੋ ਜਾਂਦੇ ਆ, ਹਨਾ, ਥੋੜ੍ਹਾ ਜਿਹਾ ਸੰਤਰੀ ਵੀ ਪਾ ਮਾਰ ਦਿੰਦਾ ਕਈ ਕਈ। ਤਾਂ ਉਹ ਜਿਹੜਾ ਹੁੰਦਾ ਨਾ, ਉਹ ਪਿਗਮੈਂਟ ਆਪਾਂ ਕਹਿ ਸਕਦੇ ਹਾਂ, ਕੈਮੀਕਲ ਪਿਗਮੈਂਟਸ ਹੁੰਦੇ ਨੇ, ਕੈਮੀਕਲਸ ਹੀ ਕਹਿ ਸਕਦੇ ਹਾਂ ਆਪਾਂ, ਉਹ ਹੁੰਦੇ ਨੇਗੇ। ਜਿਵੇਂ ਕਲੋਰੋਫਿਲ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹਰਾ ਰੰਗ ਹੈ ਜਿਹੜਾ ਪੌਦਿਆਂ ਦਾ, ਉਹ ਕਾਹਦੇ ਕਰਕੇ ਹੁੰਦਾ? ਵੀ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਕਲੋਰੋਫਿਲ ਕਰਕੇ ਹੁੰਦਾ, ਠੀਕ ਹੈ ਜੀ। ਹੁਣ ਕਲੋਰੋਫਿਲ ਨਾ ਦੋ ਤਰ੍ਹਾਂ ਦਾ ਹੁੰਦਾ, ਕਲੋਰੋਫਿਲ ਏ ਤੇ ਕਲੋਰੋਫਿਲ ਬੀ। ਆਪਾਂ ਬਾਹਲੀ ਡੀਪ ਕੈਮਿਸਟਰੀ 'ਚ ਨਹੀਂ ਜਾਂਦੇ। ਤਾਂ ਦੋ ਤਰ੍ਹਾਂ ਦਾ ਕਲੋਰੋਫਿਲ ਹੁੰਦਾ। ਜਿਹੜਾ ਪਹਿਲਾ ਕਲੋਰੋਫਿਲ ਹੁੰਦਾ, ਉਹ ਥੋੜ੍ਹਾ ਜਿਹਾ ਫਿੱਕੇ ਹਰੇ ਰੰਗ ਦਾ ਹੁੰਦਾ ਤੇ ਜਿਹੜਾ ਦੂਸਰਾ ਹੁੰਦਾ, ਉਹ ਗੂੜ੍ਹੇ ਹਰੇ ਰੰਗ ਦਾ ਹੁੰਦਾ। ਤੇ ਜਿਹੜੇ ਤਾਂ ਪੌਦਿਆਂ ਦੇ ਜਿਹੜੇ ਪੱਤੇ ਦੇ ਵਿੱਚ ਜਾਂ ਜਿਹੜੇ ਵੀ ਪੌਦਿਆਂ 'ਚ ਦੂਸਰਾ ਕਲੋਰੋਫਿਲ ਪਾਇਆ ਜਾਂਦਾ, ਉਹ ਗੂੜ੍ਹੇ ਹਰੇ ਰੰਗ ਦੇ ਪੱਤੇ ਹੁੰਦੇ ਆ ਉਹਨਾਂ ਦੇ। ਜਿਨ੍ਹਾਂ 'ਚ ਪਹਿਲਾ ਕਲੋਰੋਫਿਲ ਪਾਇਆ ਜਾਂਦਾ, ਉਹਨਾਂ ਦੇ ਪੱਤੇ ਫਿੱਕੇ ਹਰੇ ਰੰਗ ਦੇ ਹੁੰਦੇ ਆ। ਹੁਣ ਜਿਹੜਾ ਲਾਲ ਰੰਗ ਹੁੰਦਾ, ਲਾਲ ਰੰਗ ਹੁੰਦਾ ਜਿਹੜਾ, ਉਹ ਕੈਰੇਟੀਨੋਇਡ ਹੁੰਦਾ, ਕੈਮੀਕਲ ਕੈਰੇਟੀਨੋਇਡ। ਗਾਜਰਾਂ ਕੈਰਟਸ ਹੁੰਦੀਆਂ ਨਾ, ਤਾਂ ਉਹ ਨਾਮ ਹੈ ਜਿਹੜਾ ਕੈਰਟਸ, ਉਹ ਕੈਰੇਟੀਨੋਇਡ ਤੋਂ ਹੀ ਆਇਆ ਤੇ ਕੈਮਿਸਟਰੀ ਆਪਾਂ ਛੱਡ ਦਿੰਦੇ ਹਾਂ ਉਹਦੀ। ਤਾਂ ਲਾਲ ਰੰਗ ਹੈ ਜਿਹੜਾ ਕਿਸੇ ਵੀ ਪੌਦੇ ਦਾ, ਉਹ ਕੈਰੋਟੀਨੋਇਡ ਆਪਾਂ ਕੈਮੀਕਲ ਕੰਪਾਊਂਡਸ ਕਹਿ ਸਕਦੇ ਹਾਂ, ਉਹਦੇ ਕਰਕੇ ਹੁੰਦਾ। ਤੇ ਇੱਕ ਹੁੰਦਾ ਪੀਲਾ ਰੰਗ। ਪੀਲਾ ਹੁੰਦਾ ਜਿਹੜਾ, ਉਹ ਹੁੰਦਾ ਜ਼ੈਂਥੋਫਿਲ ਕਰਕੇ, ਕੈਰੋਟੀਨੋਇਡ ਦਾ ਹੀ ਡੈਰੀਵੇਟਿਵ ਹੈ, ਠੀਕ ਹੈ। ਡੈਰੀਵੇਟਿਵ ਮਤਲਬ ਉਹ ਤੋਂ ਬਣਿਆ ਹੋਇਆ, ਠੀਕ ਹੈ। ਤੇ ਤਾਂ ਕਰਕੇ ਪਰ ਉਹਦਾ ਰੰਗ ਹੈ ਜਿਹੜਾ, ਉਹ ਪੀਲਾ ਹੁੰਦਾ। ਤਾਂ ਜਿਹੜਾ ਜ਼ਿਆਦਾ ਅਮਾਊਂਟ ਦੇ ਵਿੱਚ ਹੋਊਗਾ, ਜ਼ਿਆਦਾ ਮਤਲਬ ਗਿਣਤੀ ਦੇ ਵਿੱਚ ਹੋਊਗਾ, ਹਨਾ, ਕਿਸੇ ਵੀ ਪੌਦੇ 'ਚ, ਇਹ 'ਚ ਜ਼ੈਂਥੋਫਿਲ ਜ਼ਿਆਦਾ ਹੋਊਗਾ, ਉਹਦੇ ਪੱਤੇ ਪੀਲੇ ਹੋਣਗੇ। ਇਹ 'ਚ ਕੈਰੋਟੀਨੋਇਡ ਜ਼ਿਆਦਾ ਹੋਊਗਾ, ਉਹਦੇ ਪੱਤੇ ਲਾਲ ਹੋਣਗੇ। ਇਸੇ ਤਰ੍ਹਾਂ ਹੀ ਕਈਆਂ ਦੇ ਜਾਮਣੀ ਵੀ ਹੁੰਦੇ, ਠੀਕ ਹੈ। ਤਾਂ ਉਹ ਤੁਸੀਂ ਦੱਸ ਦਿਓ ਵੀ ਜਾਮਣੀ ਕਿਹੜੇ ਕੈਮੀਕਲ ਕਰਕੇ ਹੁੰਦੇ ਨੇ। ਧੰਨਵਾਦ।